ਲੈ ਵੀ ਆਪਾਂ ਨਾ ਵੀਡੀਓ ਪਾਈ ਸੀਗੀ ਨਰਮੇ ਤੇ ਵੀ ਯਾਰ ਜਿੱਥੇ ਕੱਦ ਜ਼ਿਆਦਾ ਆ ਟੂਸੇ ਤੋੜਦੇ ਸੀ, ਕਿਸੇ ਨੇ ਟੌਂਟ ਮਾਰਿਆ ਸੀਗਾ ਕਮੈਂਟ ਦੇ ਵਿੱਚ। ਚਲੋ ਉਹ ਤਾਂ ਵੈਸੇ ਹੋ ਸਕਦਾ ਮਜ਼ਾਕ ਕਰਦਾ ਹੋਵੇ, ਕਹਿੰਦਾ ਬਾਈ ਤੂੰ ਤੋੜ ਜੀਂ। ਲਓ ਯਾਰ ਆਪਾਂ ਤਾਂ ਬਾਈ ਜੀ ਤੋੜਨ ਆ ਗਏ ਤੇ ਇਹ ਮੇਰੀ ਆਦਤ ਹੀ ਹੈ, ਅੱਜ ਦੀ ਨਹੀਂ, ਇਹ ਪਿਛਲੇ ਮਤਲਬ ਵੀਹ ਸਾਲ ਤੋਂ ਅਸੀਂ ਇਹੀ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਨਹੀਂ ਤਾਂ ਦੇਖੋ ਕੋਈ ਟਾਈਮ ਨਹੀਂ ਲੱਗਦਾ। ਲੈ ਮੈਂ ਦੋ ਉਰੇ ਫੜੇ ਪਿਆ ਆ, ਤੁਸੀਂ ਦੇਖ ਲਓ ਕਿੰਨਾ ਕੁ ਟਾਈਮ ਲੱਗਿਆ। ਠੀਕ ਆ, ਹੋ ਸਕਦਾ ਹੁਣ ਇਹ ਵੀ ਕਹਿਣਗੇ ਵੀ ਯਾਰ ਬੜੀਆਂ ਪੈਂਟਾਂ ਸ਼ਰਟਾਂ ਪਾ ਕੇ, ਪਰ ਬਾਈ ਜੀ ਡਿਊਟੀ ਤੇ ਆ, ਦੇਖਣ ਆਏ ਸੀ। ਤਾਂ ਜਿੱਥੇ ਵੀ ਸਾਨੂੰ ਲੱਗਦਾ ਇੱਕ ਜਾਗ ਲਾਉਣੇ ਹੁੰਦੇ ਆ ਵੀ ਯਾਰ ਇਹ ਜਾਗ ਜਾ ਲੱਗ ਜੇ, ਦੋ ਉਰੇ ਆਪਾਂ ਤੋੜ ਕੇ, ਚਲੋ ਚਾਰ ਉਰੇ ਦਸ ਉਰੇ ਫਾਰਮਰ ਤੋੜੂ, ਦਸ ਦਿਨਾਂ ਬਾਅਦ ਰਿਜ਼ਲਟ ਦਿਖ ਜਾਂਦਾ, ਕਿਉਂਕਿ ਵੈਜੀਟੇਟਿਵ ਗਰੋਥ ਰੁਕ ਜਾਂਦੀ ਹੈ ਤੇ ਜਿਹੜੀ ਪ੍ਰੋਡਕਟਿਵ ਫੇਸ ਵੱਲ ਨਰਮਾ ਚਲਿਆ ਜਾਂਦਾ ਤੇ ਫਲ ਫਰੂਟ ਜਦੋਂ ਦਿਖਣ ਲੱਗਦਾ ਫਿਰ ਸ਼ੌਂਕ ਨਾਲ ਵੀ ਟੁੱਟ ਜਾਂਦਾ। ਤਾਂ ਇਹ ਤਾਂ ਤੋੜਦੇ ਆ, ਇਹਦਾ ਕੋਈ ਮਕਸਦ ਹੈ। ਦੇਖੋ ਇਸ ਤਰ੍ਹਾਂ ਟਿੱਪ ਤੋੜੀ ਆਪਾਂ, ਨਿਪ ਫਿਲਿੰਗ ਇਹਨੂੰ ਕਹਿੰਦੇ ਆ। ਐਦੂੰ ਵੱਧ ਨਰਮੇ ਦਾ ਕੱਦ ਦਾ ਕੋਈ ਮਤਲਬ ਨਹੀਂ ਬਾਈ ਜੀ। ਜੇ ਇੱਥੇ ਟੁੱਟ ਜੇ ਤਾਂ ਤੁਹਾਡਾ ਭਾਵੇਂ ਤੁਸੀਂ ਦੋ ਹਜ਼ਾਰ ਦੀ ਦਵਾਈ ਕਰ ਲਓ, ਚਾਰ ਦੀ ਕਰ ਲਓ, ਉਹ ਕੰਮ ਨਹੀਂ ਕਰਦੀ ਜਿਹੜੀ ਤੁਹਾਡੇ ਨਰਮੇ ਦੇ ਟੂਸੇ ਤੋੜੇ ਕੰਮ ਕਰਨਗੇ। ਚਲੋ ਮਜ਼ਾਕ 'ਚ ਕਿਸੇ ਨੇ ਕਮੈਂਟ ਕਰਤਾ ਜਾਂ ਟੌਂਟ ਮਾਰਤਾ, ਆਪਾਂ ਬਾਈ ਕਰਕੇ ਦਿਖਾਤਾ, ਕੋਈ ਗੱਲ ਨਹੀਂ। ਅਸੀਂ ਬਾਈ ਜੀ ਇਹ ਕੋਈ ਇਹ ਤਾਂ ਵੀਡੀਓ ਤਾਂ ਬਣਾਤੀ ਤੁਹਾਡੇ ਸਾਹਮਣੇ, ਨਹੀਂ ਸਾਡੀ ਆਦਤ ਹੈ ਜਦੋਂ ਹੀ ਨਰਮੇ 'ਚ ਵੜਦੇ ਆ ਕਿਸੇ ਦੇ ਵੀ ਤਾਂ ਸਾਡੀ ਪਹਿਲਾ ਪੁਆਇੰਟ ਹੁੰਦਾ ਵੀ ਅਸੀਂ ਟਿੱਪ ਫਿਲ 'ਚ ਵੜਦੇ ਹਾਂ, ਸਾਡੀ ਆਦਤ ਹੀ ਹੈ ਵੜਨ ਸਾਰ ਅਸੀਂ ਪਹਿਲਾਂ ਸਭ ਤੋਂ ਦੋ ਚਾਰ ਸਾਰੇ ਜਿੰਨੇ ਮੁੰਡੇ ਵੀ ਹੈ ਸਾਰੇ ਟੂਸੇ ਹੀ ਤੋੜਦੇ ਆ। ਦੇਖੋ ਇਹ ਇੱਕ ਹੈਬਿਟ ਹੋਣੀ ਆ, ਇੱਕ ਜਾਗ ਜਾ ਲੱਗ ਜਾਂਦਾ ਇਹਨੇ ਨਾਲ ਵੀ ਚਲੋ ਯਾਰ ਟੂਸੇ ਤੋੜ ਦਈਏ ਆਪਾਂ ਵੀ, ਉਹ ਤੋੜ ਗਏ, ਹੋਰ ਇਹਦਾ ਕੋਈ ਮਕਸਦ ਨਹੀਂ ਸੀ। ਬਾਕੀ ਚਲ ਧੰਨਵਾਦ ਬਾਈ ਦਾ ਵੀ, ਕਮੈਂਟ ਕੀਤਾ ਉਹਨੇ, ਕੋਈ ਗੱਲ ਨਹੀਂ। ਤਾਂ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਟੂਸੇ ਜ਼ਰੂਰ ਤੋੜੋ ਯਾਰ, ਇਹਦੇ ਨਾਲ ਕੀ ਹੋਊਗਾ, ਨਰਮਾ ਇੱਥੇ ਰੁਕ ਜੂ, ਵੈਜੀਟੇਟਿਵ ਗਰੋਥ ਇੱਥੇ ਖੜ ਜੂਗੀ। ਹੁਣ ਤੁਸੀਂ ਦੇਖ ਲਓ ਇਸ ਫੁੱਟ ਇੰਨੇ ਕੱਦ ਦੇ ਨਰਮੇ ਦੇ ਅੱਜ ਦਿਖਾਈ ਮਾੜਾ ਜਿਹਾ ਕਰਾਂ, ਦੇਖੋ ਕੱਦ ਇੰਨਾ ਤੇ ਫਰੂਟ ਹੈ ਨਹੀਂਗਾ। ਫਰੂਟ ਵਾਲੇ ਹੁਣ ਜਾ ਰਿਹਾ, ਸਟਾਰਟ ਕਰੀ ਇਹਨੇ, ਸਕੁਏਅਰ ਲੈ ਗਿਆ, ਸਕੁਏਅਰ ਤੋਂ ਬਾਅਦ ਚਲੋ ਫਲਾਵਰ ਆਉਣਗੇ, ਫਲਾਵਰ ਤੋਂ ਬਾਅਦ ਬਾਲ ਬਣੂ, ਬਾਲ ਸੈਟਿੰਗ, ਬਾਲ ਫਾਰਮੇਸ਼ਨ ਕਹਿ ਲਓ, ਇਹ ਉਸ ਸਟੇਜ 'ਚ ਹੈ। ਹੁਣ ਜੇ ਇਹਨੂੰ ਆਪਾਂ ਵੈਜੀਟੇਟਿਵ ਗਰੋਥ ਰੋਕ ਲਈਏ, ਇਹਦੀ ਉੱਪਰ ਨੂੰ ਵਾਧਾ ਇਹਦਾ ਇੱਥੇ ਰੋਕ ਦਈਏ, ਇੰਨੀ ਕੁ ਟਿੱਪ ਤੋੜ ਦਈਏ, ਸਿਰਫ ਇਹ ਇੱਕੋ ਹੀ ਇਹਦਾ ਹੀ ਕੰਮ ਹੈ, ਕੜੱਚ ਦੇ ਨੇ ਟੁੱਟ ਜਾਂਦਾ, ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਤਾਂ ਨਰਮਾ ਕੀ ਹੈ ਜਿਹੜਾ ਆਪਦਾ ਬਾਡੀ ਤੇ ਖਰਚਾ ਕਰ ਰਿਹਾ, ਇੱਕ ਦੇਸੀ ਭਾਸ਼ਾ ਸਮਝਾ ਦਈਏ ਤਾਂ ਉਹ ਜਿਹੜਾ ਆਪਦਾ ਵਾਧਾ ਫੁੱਲਾ ਸਿੰਪੋਡ ਵੱਲ ਨੂੰ ਜਾਊ। ਇਹ ਮੋਨੋਪੋਡ ਹੁੰਦਾ ਜਿਹੜਾ ਮੇਨ ਤਣਾ, ਇਹ ਸਿੰਪੋਡ ਹੁੰਦਾ ਜਿਹਦੇ ਤੇ ਫਲ ਲੱਗਣਾ। ਇਹਨੂੰ ਕਦੇ ਵੀ ਕੋਈ ਫਲ ਫਰੂਟ ਨਹੀਂ ਲੱਗਦਾ। ਮੇਨ ਮੋਨੋਪੋਡ ਹੈ, ਇਹਦੇ ਕੰਮ ਹੁੰਦਾ ਸਿਰਫ ਇਹਦੇ ਚੋਂ ਸਿੰਪੋਡ ਨਿਕਲੇ, ਇਹਨੂੰ ਕਦੇ ਵੀ ਕੋਈ ਟਿੰਡਾ ਨਹੀਂ ਲੱਗਣਾ। ਟਿੰਡੇ ਸਾਰੇ ਆਹ ਸ਼ਾਖਾਵਾਂ ਨੂੰ ਲੱਗਣਗੇ, ਅਗਰ ਇਹ ਇੱਥੋਂ ਟੁੱਟ ਜਾਂਦਾ ਇਹਦਾ ਵਾਧਾ ਰੁਕ ਜਾਂਦਾ। ਇਹਦੇ ਲਈ ਚਮਤਕਾਰ ਵੀ ਰਿਕਮੈਂਡ ਆ ਦੇਖੋ, ਪਰ ਉਹਦੀ ਕਈ ਵਾਰੀ ਫਾਰਮਰ ਪ੍ਰੋਪਰ ਡੋਜ਼ ਨਹੀਂ ਪਤਾ ਹੁੰਦਾ, ਡੋਜ਼ ਵੱਧ ਘੱਟ ਪਾ ਲਓਗੇ, ਹਾਰਮੋਨ ਚੇਂਜਰ ਆ ਤਾਂ ਉਹ ਕਈ ਵਾਰੀ ਨਰਮਾ ਮਰੂੜ ਜਿਹਾ ਕਰ ਦਿੰਦੀ ਆ, ਉੱਤੋਂ ਰੋਕ ਵੀ ਦਿੰਦੀ ਆ। ਤਾਂ ਮੈਂ ਤੁਹਾਨੂੰ ਇਸ ਲਈ ਕਹਿਣਾ ਵੀਰ ਬਣ ਕੇ ਵੀ ਨਰਮਾ ਟੂਸੇ ਜ਼ਰੂਰ ਤੋੜ ਦਿਆ ਕਰੋ। ਮੈਨੂੰ ਤਿੰਨ ਕੁ ਮਿੰਟ ਲੱਗੇ ਆ ਤੇ ਸੌ ਕੁ ਬੂਟਾ ਤਾਂ ਮੈਂ ਤੋੜਤਾ, ਤੇ ਛੇ ਸੱਤ ਹਜ਼ਾਰ ਕਿੱਲੇ 'ਚ ਬੂਟਾ ਹੁੰਦਾ, ਇੱਥੇ ਦਸ ਪੰਜ ਸੱਤ ਮਿੰਟਾਂ 'ਚ ਆਪਾਂ ਤੋੜ ਗਏ ਆ। ਬਾਕੀ ਤੁਸੀਂ ਇੰਨਾ ਕੁ ਪ੍ਰੈਕਟਿਸ ਜ਼ਰੂਰ ਕਰੋ ਜਿੱਥੇ ਵੀ ਵੈਜੀਟੇਟਿਵ ਗਰੋਥ ਜ਼ਿਆਦਾ, ਕਿਉਂਕਿ ਬਾਰਿਸ਼ਾਂ ਪਈਆਂ ਤਕਰੀਬਨ ਹਰ ਕਿਤੇ ਜ਼ਿਆਦਾ ਹੀ ਆ, ਤਾਂ ਇੰਨਾ ਕੁ ਤੁਸੀਂ ਜ਼ਰੂਰ ਕਰਨਾ ਜੀ। ਧੰਨਵਾਦ।